ਵਜੋਂ ਨਾਲ ਤੇ ਸਾਡੇ ਜਿਹੜੀ ਟੀਮ ਹੈ ਥਾਣੇ ਦੀ ਟੀਮ ਨੇ ਇਹਨਾਂ ਦੇ ਦੋਨਾਂ ਦੇ ਜਿਹੜਾ ਕੰਬਾਈਨਡ ਰੇਟ ਦੇ ਵਿੱਚ ਇਹ ਦਾ ਡਾਇਰੈਕਟ ਰੰਗਿਆ ਤੇ ਕਾਬੂ ਕੀਤਾ ਗਿਆ। ਔਰ ਇਹਨਾਂ ਤੋਂ ਇਹਨਾਂ ਨੰਬਰ ਤੋਂ ਜਿਹੜੇ ਜਿਹੜਾ ਕਾਬੂ ਕੀਤਾ ਗਿਆ ਔਰ ਇਹ ਕਲਾਫੀ ਕਾਰਵਾਈ ਜਿਹੜੀ ਹੈ ਅਗਲੀ ਰਾਮ। ਕਿੰਨੀ ਰਕਮ ਬਰਾਮਦ ਹੋਈ ਹੈ? ਕਰੀਬ 2.5 ਲੱਖ ਤੋਂ ਉੱਪਰ ਜਿਹੜਾ ਸੇ ਇਨਫਰਮੇਸ਼ਨ ਕਦੋਂ ਮਿਲੀ ਸੀਗੀ ਜਿਹੜਾ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਰਿਪੋਰਟ ਅੱਟੈਚ ਕੀਤਾ ਗਿਆ। ਕਿੰਨੇ ਬੰਦੇ ਕਿੰਨੇ ਲੋਕ ਤਰੀਪੜੇ 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹ ਇਨਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੇ ਦਾ ਔਰ ਉਹ ਵੀ ਨਾਲ ਸੀ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਤਾਂ ਇਹ ਪਹਿਲਾਂ ਵੀ ਹੁੰਦਾ ਹੋਇਆਗਾ ਬਟ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਇਮੀਡੀਏਟਲੀ ਐਕਸ਼ਨ ਕੀਤਾ ਗਿਆ ਸਪਾਟਸ 'ਵਰ ਮਾਰਕ ਕੀਤਾ ਗਿਆ ਹਾਂਜੀ ਬਿਲਕੁਲ ਜੀ ਉਹਦਾ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਹੈ ਜੋ ਡਾਈਸ ਵਗੈਰਾ ਜਾਂ ਜੋ ਕੁਝ ਉਹਨਾਂ ਦਾ ਸਹਾਇਤਾ ਬਿਆਗਾ ਉਹ ਸਾਰਾ ਉਹਦੇ ਨਾਲ ਜਿਹੜਾ ਹੈ ਪੈਸੇ ਰਿਕਵਰੀ ਕੀਤੇ ਗਏ ਸਾਰੇ ਨਾਲ ਕਿ ਖਲਾ ਜੂਆ ਹੀ ਹੈ ਕਿ ਜਾਂ ਕੋਈ ਸੱਟਾ ਵੀ ਹੈ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਹੈ ਜਿਹਦੇ ਸੈਮੀਫਾਈਨਲ ਜਿਹੜਾ ਖੇਡਿਆ ਜਾਣਾ ਹੈ ਜਿਹੜਾ ਸਾਡੇ ਕੋਲ ਜਿਹੜਾ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਦਾ ਅਜਿਹੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਹੀ ਖੇਡ ਰਹੇ ਸੀਗੇ ਉਹ ਜਿਹੜਾ 2.5 ਨਾਲ ਖੇਡਦੇ ਆ ਉਹ ਤੋਂ ਉਹ ਖੇਡਦੇ ਸੀਗਾ ਇਹਦਾ ਉਹ ਪਰਫੈਕਸ਼ਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ ਨਹੀਂ ਉਰੇ ਉਰੇ ਤਾਂ ਸ੍ਰੂਪਿੱਧਾ ਲੱਗਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹਦਾ ਉਹ ਸੋ ਸਾਰੇ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਦ ਹੋਇਆ ਬੇਸਿਕਲੀ ਇਹ ਕਿਤੇ ਪੈਸ਼ ਨਾਲ ਇਹ ਕਿੰਨੇ ਕੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਦ ਹੋਇਆ ਨਹੀਂ ਮਤਲਬ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜੇ ਆਪਾਂ ਇਨਵੈਸਟੀਗੇਟ ਕਰਨਾ ਬਟ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਹੋਇਆ ਸਾਰੇ ਸ਼ਹਿਰ ਦੇ ਲੋਕ ਸੀਗੇ ਜਾਂ ਬਾਰੋਂ ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋ ਕੀ ਕਾਰਵਾਈ ਨੇ ਨਾਮੀ ਮੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਿਸ਼ਚਿਤ ਕਰ ਦਿਆਂਗੇ ਮਾਲਕ ਵੀ ਹੈ ਜੀ ਹੋਟਲ ਦਾ ਹਾਂ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਬੜਾ ਮਰਜੀ ਕੀ ਹੋਈ ਹੈ ਬਰਾਮਣੀ ਕੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੌਡੀਅਮ ਜਿਹਾ ਬਣਾਇਆ ਹੁੰਦਾ ਉਹ ਉਹਦੇ ਨਾਲ ਜਿਹੜੇ ਨਾਲ ਤੋਂ ਪੈਸੇ ਜਿਹੜੇ ਟੋਟਲ ਬੰਦੇ ਖੇਡਦੇ ਹੋ ਸਾਰੇ ਬਰਾਮਣੀ ਸਰ ਜੂਏ ਤੋਂ ਵਗੈਰਾ ਇੱਥੇ ਦੇਰਾਂ ਬਿਤਾਉਂਦਾ ਹੁੰਦਾ ਜਨਾਂਦੇ ਸਰ ਸਰ ਜੇ ਤੁਸੀਂ ਇਹ ਪਹਿਲਾਂ ਇਸ ਚੀਜ਼ ਦੀ ਖਬਰ ਪਹਿਲਾਂ ਲੈ ਲਈ ਹੁੰਦੀ ਮੇਰੇ ਧਿਆਨ ਦੇ ਤੇ ਪਹਿਲਾਂ ਅਸੀਂ ਉਸ ਤੇ ਰੇਟ ਵੀ ਕਰਦੇ ਥੈਂਕ ਯੂ ਹਾਂ ਜੀ